ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਵੈਬ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰੀਨਾ ਰਤੂ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਅੱਜ ਦਾ ਮੁੱਦਾ ਹੈ ਵਿਧਾਇਕ ਮੁਹੰਮਦ ਸਦੀਕ ਦੀ ਚੋਣ ਰੱਦ ਕੀਤੇ ਜਾਣ ਬਾਰੇ। ਤੁਸੀਂ ਸਾਨੂੰ ਸਭ ਤੋਂ ਪਹਿਲਾਂ ਇਹ ਦੱਸੋ ਕਿ ਹਾਈ ਕੋਰਟ ਨੇ ਕਾਂਗਰਸ ਦੇ ਵਿਧਾਇਕ ਤੇ ਪੰਜਾਬੀ ਗਾਇਕ ਮੁਹੰਮਦ ਸਦੀਕ ਦੀ ਭਦੌੜ ਹਲਕੇ ਤੋਂ ਵਿਧਾਇਕੀ ਰੱਦ ਕਰ ਦਿੱਤੀ ਹੈ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੀਬਾ, ਭਾਵੇਂ ਕਿ ਇਹ ਕਾਨੂੰਨ ਦਾ ਮਸਲਾ, ਹਾਈ ਕੋਰਟ ਨੇ ਫੈਸਲਾ ਦਿੱਤਾ, ਪਰੰਤੂ ਇਹ ਜਿਹੜਾ ਮਾਮਲਾ ਹੈ, ਇਹ ਦੇਸ਼ ਦੀਆਂ ਘੱਟ ਗਿਣਤੀਆਂ ਦੇ ਅਧਿਕਾਰਾਂ ਨਾਲ ਵੀ ਜੁੜਿਆ ਹੋਇਆ ਤੇ ਦੇਸ਼ ਦੀਆਂ ਘੱਟ ਗਿਣਤੀਆਂ ਪ੍ਰਤੀ ਜਿਹੜੀ ਅਸੀਂ ਬਾਰ-ਬਾਰ ਇੱਕ ਗੱਲ ਕਰਦੇ ਹਾਂ ਕਿ ਇਸ ਦੇਸ਼ ਦੀ ਬਹੁ ਗਿਣਤੀ ਹੈ, ਜਿਹੜੀ ਹਿੰਦੂਵਾਦੀ ਬਹੁ ਗਿਣਤੀ ਆ, ਉਹਦੀ ਇਸ ਦੇਸ਼ ਦੀਆਂ ਘੱਟ ਗਿਣਤੀਆਂ ਨੂੰ ਇੱਕ ਹੜੱਪਣ ਦੀ ਜਿਹੜੀ ਸਾਜ਼ਿਸ਼ ਆ, ਉਹਦੇ ਨਾਲ ਵੀ ਜੁੜਿਆ ਹੋਇਆ। ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਇਸ ਦੇਸ਼ ਦੇ ਜਿਹੜੇ ਹਿੰਦੂਵਾਦੀ ਹਾਕਮ ਸੀ, ਉਹਨਾਂ ਨੇ ਇਹ ਕਿਹਾ, ਜਿਹੜਾ ਉਸ ਵੇਲੇ ਦਾ ਗ੍ਰਹਿ ਮੰਤਰੀ ਸੀ ਸਰਦਾਰ ਪਟੇਲ, ਕਿ ਜਿਹੜੇ ਮੁਸਲਮਾਨ ਨੇ, ਸਿੱਖ ਨੇ, ਈਸਾਈ ਨੇ, ਇਹ ਕਿਉਂਕਿ ਜਾਤ ਪਾਤ ਨੂੰ ਨਹੀਂ ਮੰਨਦੇ, ਇਸ ਲਈ ਇਹਨਾਂ ਦੇ ਵਿੱਚ ਜਿਹੜੇ ਦਲਿਤ ਵਰਗ ਹੈ, ਜਿਹਨੂੰ ਅਸੀਂ ਅਨੁਸੂਚਿਤ ਜਾਤੀਆਂ ਕਹਿੰਦੇ ਹਾਂ, ਤਾਂ ਇਹਨਾਂ ਦੇ ਵਿੱਚ ਕੋਈ ਅਨੁਸੂਚਿਤ ਜਾਤੀ ਨਹੀਂ ਹੈ। ਇਹਨਾਂ ਦੇ ਵਿੱਚ ਜਿਹੜੀਆਂ ਅਨੁਸੂਚਿਤ ਜਾਤੀਆਂ ਹੈਗੀਆਂ ਵੀ ਤੇ ਉਹਨਾਂ ਨੂੰ ਉਹ ਲਾਭ ਆ ਜਿਹੜਾ ਰਾਖਵੇਂਕਰਨ ਦਾ, ਉਹ ਨਹੀਂ ਮਿਲੂਗਾ, ਕਿਉਂਕਿ ਇਹਨਾਂ ਦੇ ਵਿੱਚ ਇਹ ਧਰਮ ਨੇ ਜਿਹੜੇ ਇਹ ਜਾਤ ਪਾਤ ਨੂੰ, ਛੂਆਛਾਤ ਨੂੰ, ਊਚ ਨੀਚ ਨੂੰ ਜਿਹੜੇ ਪ੍ਰਵਾਨ ਨਹੀਂ ਕਰਦੇ। ਸੋ ਉਹਨਾਂ ਨੇ ਮਤਲਬ ਇਹ ਗੱਲ ਜਿਹੜਾ ਇਹਨੂੰ ਬਹਾਨਾ ਬਣਾਇਆ ਕਿ ਹਿੰਦੂ, ਮੁਸਲਮ, ਸਿੱਖ, ਹਿੰਦੂ, ਸੌਰੀ, ਹਿੰਦੂ ਨਹੀਂ, ਮੁਸਲਮਾਨ, ਸਿੱਖ ਤੇ ਈਸਾਈ ਜਿਹੜੀਆਂ ਜਾਤਾਂ ਨੇ, ਜਦੋਂ ਅਸੀਂ ਉਹਨਾਂ ਦੀਆਂ ਜਿਹੜੀਆਂ ਅਨੁਸੂਚਿਤ ਜਾਤਾਂ ਨੇ, ਜਿਹੜਾ ਇਹਨਾਂ ਧਰਮਾਂ ਦਾ ਜਿਹੜਾ ਪਛੜਿਆ ਵਰਗ ਆ, ਉਹਨਾਂ ਨੂੰ ਇਹ ਸਹੂਲਤ ਨਹੀਂ ਦੇਵਾਂਗੇ ਰਾਖਵੇਂਕਰਨ ਦੀ, ਤਾਂ ਉਹ ਇਹਨਾਂ ਧਰਮਾਂ ਨੂੰ ਛੱਡ ਕੇ ਹਿੰਦੂ ਧਰਮ 'ਚ ਆ ਜਾਣਗੇ। ਸੋ ਇਹ ਬੜੀ ਡੂੰਘੀ ਸਾਜ਼ਿਸ਼ ਸੀਗੀ ਉਸ ਵੇਲੇ ਦੇ ਜਿਹੜੇ ਉਹ ਇਹ ਪਟੇਲ ਵਰਗੇ ਹਿੰਦੂਵਾਦੀ ਆਗੂ ਦੇਸ਼ ਤੇ ਜਿਹੜੇ ਹਾਕਮ ਬਣੇ ਸੀ ਉਸ ਵੇਲੇ। ਸੋ ਇਹਨਾਂ ਨੇ ਇਹ ਕਾਨੂੰਨ ਸੀ ਜਿਹੜਾ ਇਹ ਗੱਲ ਕਰ ਦਿੱਤੀ ਕਿ ਜਿਹੜੇ ਇਹ ਮੁਸਲਮਾਨ ਨੇ, ਸਿੱਖ ਨੇ, ਈਸਾਈ ਨੇ, ਇਹਨਾਂ ਦੇ ਜਿਹੜੇ ਦਲਿਤ ਭਾਈਚਾਰਾ, ਉਹਨਾਂ ਨੂੰ ਰਾਖਵੇਂਕਰਨ ਦੀ ਜਾਂ ਜਿਹੜੀਆਂ ਦਲਿਤਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਉਹ ਨਹੀਂ ਮਿਲਣਗੀਆਂ, ਜਿਹਦਾ ਸਿੱਖਾਂ ਨੇ ਡਟਵਾਂ ਵਿਰੋਧ ਕੀਤਾ। ਮਾਸਟਰ ਤਾਰਾ ਸਿੰਘ ਨੇ ਮਤਲਬ ਮਰਨ ਵਰਤ ਦੀ ਧਮਕੀ ਵੀ ਦਿੱਤੀ।
ਤੇ ਫੇਰ ਕੀ ਹੋਇਆ ਕਿ ਇਹਨਾਂ ਲੋਕਾਂ ਨੇ ਇਹ ਸੋਚਿਆ ਕਿ ਕਿਉਂਕਿ ਉਦੋਂ ਹਾਲੇ ਦੇਸ਼ ਦਾ ਸੰਵਿਧਾਨ ਨਹੀਂ ਸੀ ਬਣਿਆ, ਇਹ 1949 ਦੀ ਗੱਲ ਹੈ। 1949 ਦੀ ਗੱਲ ਹੈ ਇਹ। 25 ਮਈ 1949 ਨੂੰ ਜਦੋਂ ਸਰਦਾਰ ਪਟੇਲ ਨੇ ਮਤਲਬ ਵਿਧਾਨ ਅਸੈਂਬਲੀ 'ਚ ਇਹ ਮੰਗ ਸੀ ਜਿਹੜੀ ਰੱਦ ਕਰ ਦਿੱਤੀ ਸੀ ਕਿ ਅਸੀਂ ਇਹਨਾਂ ਜਾਤਾਂ ਨੂੰ ਰਾਖਵਾਂਕਰਨ, ਇਹਨਾਂ ਧਰਮਾਂ ਨੂੰ ਰਾਖਵਾਂਕਰਨ ਨਹੀਂ ਦੇਣਾ। ਤੇ ਮਾਸਟਰ ਤਾਰਾ ਸਿੰਘ ਨੇ ਉਹਦੇ ਜਵਾਬ 'ਚ ਧਮਕੀ ਦਿੱਤੀ ਸੀ ਕਿ ਜੇ ਸਿੱਖਾਂ ਦੇ ਦਲਿਤ, ਜਿਹੜੇ ਸਿੱਖਾਂ ਨਾਲ ਸੰਬੰਧਿਤ ਦਲਿਤ ਨੇ, ਉਹਨਾਂ ਨੂੰ ਰਾਖਵੇਂਕਰਨ ਦੀ ਸਹੂਲਤ ਜਾਂ ਜਿਹੜੀਆਂ ਉਹਨਾਂ ਨੂੰ ਸਹੂਲਤਾਂ ਨੇ ਉਹ ਨਾ ਦਿੱਤੀਆਂ ਤਾਂ ਮੈਂ ਮਰਨ ਵਰਤ ਤੇ ਬੈਠ ਜਾਊਂਗਾ। ਮਰਨ ਵਰਤ ਦੀ ਉਹਨੇ ਧਮਕੀ ਦਿੱਤੀ ਤੇ ਹਿੰਦੂ ਹਾਕਮਾਂ ਨੇ, ਉਸ ਵੇਲੇ ਜਿਹੜੇ ਹਿੰਦੂਵਾਦੀ ਹਾਕਮ, ਉਹਨਾਂ ਨੇ ਸੋਚਿਆ ਕਿ ਅਸੀਂ ਸਿੱਖਾਂ ਨੂੰ, ਕਿਉਂਕਿ ਅਜੇ ਸੰਵਿਧਾਨ ਨਹੀਂ ਸੀ ਬਣਿਆ, ਉਹਨਾਂ ਦੇ ਦਿਮਾਗ 'ਚ ਜਿਹੜੀ ਧਾਰਾ 25B ਆ, ਜਿਹਦੀ ਅਸੀਂ ਅੱਜ ਗੱਲ ਕਰਦੇ ਹਾਂ, ਜਿਹੜੀ ਧਾਰਾ 25B ਸਿੱਖਾਂ ਨੂੰ ਹਿੰਦੂ ਧਰਮ ਦਾ ਅੰਗ ਦੱਸਦੀ ਆ, ਉਹਨਾਂ ਨੂੰ ਇਹ ਲੱਗਿਆ ਕਿ ਇਹ ਖੁਦ ਸਿੱਖ ਹੀ ਜਿਹੜੀ ਗੱਲ ਕਹਿੰਦੇ ਆ, ਇਹਨਾਂ ਨੂੰ ਇਹਨਾਂ ਦੇ ਜਾਲ 'ਚ ਫਸਾਓ। ਸੋ ਕਿਉਂਕਿ ਧਾਰਾ 25B ਦੇ ਵਿੱਚ ਅਸੀਂ ਸਿੱਖਾਂ ਨੂੰ ਹਿੰਦੂ ਧਰਮ ਦਾ ਅੰਗ ਦੱਸਣਾ ਵਾ, ਸੋ ਇਸ ਕਰਕੇ ਜਿਹੜੇ ਸਿੱਖਾਂ ਦੇ ਧਰਮ ਨਾਲ ਸੰਬੰਧਿਤ ਦਲਿਤ ਨੇ, ਉਹਨਾਂ ਨੂੰ ਦਲਿਤਾਂ ਵਾਲੀਆਂ ਜਿਹੜੀਆਂ ਸਹੂਲਤਾਂ ਉਹ ਦੇਣ ਦਾ ਐਲਾਨ ਕਰਤਾ। ਸੋ ਇਹ ਜਿਹੜੀ ਮੁਹੰਮਦ ਸਦੀਕ ਵਾਲਾ ਮਸਲਾ ਵਾ, ਇਹ ਵੀ ਉਸ ਗੱਲ ਨਾਲ ਜੁੜਿਆ ਹੋਇਆ, ਕਿਉਂਕਿ ਮੁਹੰਮਦ ਸਦੀਕ ਆ ਜਿਹੜਾ ਉਹ ਮੁਸਲਮਾਨ ਧਰਮ ਦੇ ਨਾਲ, ਤੇ ਉਹ ਇਸ ਗੱਲ ਕਰਕੇ ਉਹਨੂੰ ਕਿਹਾ ਗਿਆ ਕਿ ਤੂੰ ਮੁਸਲਮਾਨ ਧਰਮ ਨਾਲ ਸੰਬੰਧਿਤ ਆ, ਇਸ ਕਾਰਨ ਜਿਹੜੇ ਮੁਸਲਮਾਨਾਂ ਦਾ ਦਲਿਤ ਵਰਗ ਆ, ਉਹਨੂੰ ਕਈ ਰਾਖਵੇਂਕਰਨ ਦੀ, ਉਹਨੂੰ ਪਛੜੇ ਵਰਗ ਦੀ ਜਿਹੜੀ ਸਹੂਲਤ ਆ ਉਹ ਨਹੀਂ ਮਿਲਦੀ। ਸੋ ਇਹ ਉਸ ਗੱਲ ਨਾਲ ਸੰਬੰਧਿਤ ਆ। ਸੋ ਇਹਨੂੰ ਮੈਂ ਉਸ ਗੱਲ ਵੱਲ ਜੋੜ ਕੇ ਦੇਖਦਾ ਕਿ ਜਦੋਂ ਦੇਸ਼ ਆਜ਼ਾਦ ਹੋਇਆ ਸੀ ਤਾਂ ਦੇਸ਼ ਦੇ ਹਿੰਦੂ ਹਾਕਮਾਂ ਨੇ, ਮਤਲਬ ਜਿਹੜੇ ਦੂਜੇ ਧਰਮ ਸੀ ਸਾਡੇ ਇਸ ਦੇਸ਼ ਦੇ, ਉਹਨਾਂ ਨੂੰ ਹੜੱਪਣ ਦੇ ਲਈ ਇਹ ਸਾਜ਼ਿਸ਼ ਰਚੀ ਸੀ ਕਿ ਦੂਜੇ ਧਰਮਾਂ ਦਾ ਜਿਹੜਾ ਦਲਿਤ ਵਰਗ ਆ, ਉਹਨੂੰ ਕੋਈ ਸਹੂਲਤ ਨਾ ਦਿੱਤੀ ਜਾਵੇ, ਉਹ ਖੁਦ ਬਖੁਦ ਹਿੰਦੂ ਧਰਮ 'ਚ ਆ ਜਾਣਗੇ।
ਹਿੰਦੁਸਤਾਨ ਦੇ ਵਿੱਚ ਸਿੱਖਾਂ ਨੂੰ ਵੀ ਘੱਟ ਗਿਣਤੀ ਮੰਨਿਆ ਜਾਂਦਾ ਹੈ ਤੇ ਮੁਸਲਮਾਨਾਂ ਨੂੰ ਵੀ। ਅੱਜ ਇਸ ਕੇਸ ਨੂੰ ਤੁਸੀਂ ਕਿਸ ਨਜ਼ਰ ਦੇ ਨਾਲ ਦੇਖਦੇ ਹੋ?
ਬੀਬਾ, ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਇਸ ਦੇਸ਼ ਦੇ ਵਿੱਚ ਮੁਸਲਮਾਨ, ਸਿੱਖ, ਈਸਾਈ, ਬੋਧੀ, ਪਾਰਸੀ, ਜੈਨੀ, ਇਹ ਸਾਰੀਆਂ ਘੱਟ ਗਿਣਤੀਆਂ ਨੇ। ਹਿੰਦੂਵਾਦੀ ਤਾਕਤਾਂ ਨੇ ਜਿਹੜੀਆਂ, ਉਹ ਜਿਵੇਂ ਪਹਿਲਾਂ ਵੀ ਗੱਲ ਕੀਤੀ ਆ, ਉਹ ਇਹਨਾਂ ਸਾਰੇ ਧਰਮਾਂ ਨੂੰ ਹੜੱਪਣਾ ਚਾਹੁੰਦੇ ਨੇ। ਬੁੱਧ ਧਰਮ ਨੂੰ ਉਹਨਾਂ ਨੇ ਹੜੱਪ ਲਿਆ, ਜੈਨ ਧਰਮ ਨੂੰ ਵੀ ਤਕਰੀਬਨ ਤਕਰੀਬਨ ਹੜੱਪ ਲਿਆ। ਸਿੱਖ ਧਰਮ ਨੂੰ ਹੜੱਪਣ ਲਈ ਉਹਨਾਂ ਨੇ ਆ ਜਿਹੜੀ ਅਸੀਂ ਗੱਲ ਕੀਤੀ ਆ ਕਿ ਧਾਰਾ ਜਿਹੜੀ 25B ਆ, ਕਿ ਉਹ ਬਾਰ-ਬਾਰ ਕਹਿ ਰਹੇ ਨੇ ਕਿ ਸਿੱਖ ਆ ਜਿਹੜੇ ਉਹ ਹਿੰਦੂ ਧਰਮ ਦਾ ਅੰਗ ਆ। ਸੋ ਉਹਨਾਂ ਨੇ ਜਦੋਂ ਬਾਕੀ ਸਾਰੇ ਧਰਮਾਂ ਨੂੰ ਹੜੱਪਣ ਵੱਲ ਤੁਰੇ ਹੋਏ ਨੇ, ਤੇ ਉਸ ਵੇਲੇ ਇਹ ਜ਼ਰੂਰੀ ਆ ਕਿ ਜਿਹੜੀਆਂ ਦੇਸ਼ ਦੀਆਂ ਘੱਟ ਗਿਣਤੀਆਂ ਨੇ, ਘੱਟੋ ਘੱਟ ਉਹ ਤਾਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਣ ਕਿ ਜੋ ਕੁਝ ਉਹਨਾਂ ਨਾਲ ਇਸ ਦੇਸ਼ ਦੀ ਬਹੁ ਗਿਣਤੀ ਆ ਜਿਹੜੀ, ਇਸ ਦੇਸ਼ ਦੀ ਹਿੰਦੂਵਾਦੀ ਬਹੁ ਗਿਣਤੀ ਆ ਜਿਹੜੀ ਉਹਨਾਂ ਨਾਲ ਵਿਤਕਰਾ ਕਰਦੀ ਆ, ਧੱਕੇਸ਼ਾਹੀ ਕਰਦੀ ਆ, ਚਾਹੇ ਉਹ ਇੱਕ ਘੱਟ ਗਿਣਤੀ ਨਾਲ ਕਰਦੀ ਆ, ਚਾਹੇ ਉਹ ਦੂਜੀ ਘੱਟ ਗਿਣਤੀ ਨਾਲ ਕਰਦੀ ਆ, ਸਾਰੀਆਂ ਘੱਟ ਗਿਣਤੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਹੋ ਕੇ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ।
ਇਹ ਜਿਹੜਾ ਅੱਜ ਦਾ ਇਹ ਮੁੱਦਾ ਜਿਹਦੇ ਤੇ ਅਸੀਂ ਚਰਚਾ ਕਰ ਰਹੇ ਹਾਂ, ਵਿਸ਼ੇਸ਼ ਰੂਪ ਵਿੱਚ ਅਸੀਂ ਜਿਹੜਾ ਅਦਾਲਤ ਨੇ ਫੈਸਲਾ ਦਿੱਤਾ ਉਹਦੀ ਚੀਰ ਫਾੜ ਨਹੀਂ ਕਰ ਰਹੇ। ਅਸੀਂ ਅੱਜ ਦਾ ਇਹ ਜਿਹੜਾ ਮੁੱਦਾ ਵਾ, ਇਹਨੂੰ ਘੱਟ ਗਿਣਤੀਆਂ ਨਾਲ ਜੋੜ ਕੇ ਦੇਖ ਰਹੇ ਹਾਂ ਕਿ ਸਿੱਖ ਵੀ ਘੱਟ ਗਿਣਤੀ ਆ, ਮੁਸਲਮਾਨ ਵੀ ਘੱਟ ਗਿਣਤੀ ਆ। ਇਹ ਜਿਹੜਾ ਮੁੱਦਾ ਹੈ ਵਾ ਮੁਹੰਮਦ ਸਦੀਕ ਵਾਲਾ, ਇੱਕ ਸਿੱਖ ਨੇ ਇੱਕ ਮੁਸਲਮਾਨ ਦੇ ਵਿਰੁੱਧ ਇਹ ਜਿਹੜੀ ਉਹ ਧਾਰਾ, ਜਿਹੜੀ ਹਿੰਦੂਵਾਦੀ ਤਾਕਤਾਂ ਦੀ ਸਾਜ਼ਿਸ਼ ਆ, ਉਹਦਾ ਸਹਾਰਾ ਲੈ ਕੇ ਉਹਦੀ ਜਿਹੜੀ ਵਿਧਾਇਕੀ ਆ ਉਹਨੂੰ ਰੱਦ ਕਰਵਾਇਆ। ਸੋ ਇਹਨੂੰ ਮੈਂ ਕਿਤੇ ਨਾ ਕਿਤੇ ਇਸ ਨਜ਼ਰ ਨਾਲ ਦੇਖ ਰਿਹਾ ਵਾਂ ਕਿ ਜਦੋਂ ਸਿੱਖਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਸੀ, ਡਟਵਾਂ ਵਿਰੋਧ ਕੀਤਾ ਸੀ ਕਿ ਸਿੱਖ ਧਰਮ ਆ ਜਿਹੜਾ, ਉਸ ਧਰਮ ਦੇ ਜਿਹੜੇ ਦਲਿਤ ਨੇ ਉਹਨਾਂ ਨੂੰ ਦਲਿਤਾਂ ਵਾਲੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਤੇ ਸਾਨੂੰ ਇਸ ਗੱਲ ਦਾ ਵੀ, ਕਿਉਂਕਿ ਮੁਸਲਮਾਨ ਵੀ ਘੱਟ ਗਿਣਤੀ 'ਚ ਨੇ, ਤੇ ਅਸੀਂ ਇਸ ਗੱਲ ਦਾ ਵੀ ਹਾਮੀ ਆ ਕਿ ਮੁਸਲਮਾਨਾਂ ਦੇ ਜਿਹੜੇ ਦਲਿਤ ਨੇ ਉਹਨਾਂ ਨੂੰ ਵੀ ਦਲਿਤਾਂ ਵਾਲੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਫਿਰ ਇੱਕ ਸਿੱਖ ਦਲਿਤ ਵੱਲੋਂ ਮੁਸਲਮਾਨ ਦਲਿਤ ਦੇ ਨਾਲ ਜਿਹੜਾ ਇਹ ਮਤਲਬ ਇਸ ਦੇਸ਼ ਦੇ ਕਾਨੂੰਨ ਦਾ ਜਿਹੜਾ ਘੱਟ ਗਿਣਤੀਆਂ ਨੂੰ ਮਤਲਬ ਦਬਾ ਕੇ ਰੱਖਣ ਵਾਲਾ ਕਾਨੂੰਨ ਹੈ, ਉਹਦਾ ਸਹਾਰਾ ਲਿਆ ਗਿਆ। ਮੈਂ ਉਹਨੂੰ ਉਸ ਨਜ਼ਰ ਨਾਲ ਜ਼ਰੂਰ ਦੇਖਦਾ ਕਿ ਇੱਕ ਘੱਟ ਗਿਣਤੀ ਨੂੰ ਦੂਜੀ ਘੱਟ ਗਿਣਤੀ ਦਾ ਵਿਰੋਧ, ਸਿਰਫ ਇੱਕ ਵਿਧਾਇਕ, ਇੱਕ ਐਮਐਲਏ ਦੀ ਸੀਟ ਹੈ ਨਾ, ਸਿਰਫ ਇੱਕ ਐਮਐਲਏ ਦੀ ਸੀਟ ਲਈ ਉਹ ਸਿਧਾਂਤ, ਕਿਉਂਕਿ ਮਾਸਟਰ ਤਾਰਾ ਸਿੰਘ ਨੇ ਉਸ ਵੇਲੇ ਇਹ ਕਹਿਤਾ ਸੀ ਕਿ ਮੈਂ ਮਰਨ ਵਰਤ ਤੇ ਬੈਠੂੰਗਾ। ਸਿੱਖਾਂ ਨੇ ਉਸ ਗੱਲ ਦਾ ਵਿਰੋਧ ਕੀਤਾ ਸੀ ਕਿ ਇਹ ਜਿਹੜਾ ਦੂਜੇ ਧਰਮਾਂ ਦੇ ਦਲਿਤ ਨੇ ਉਹਨਾਂ ਨੂੰ ਵੀ ਉਹੀ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ ਜਿਹੜੀਆਂ ਹਿੰਦੂ ਦਲਿਤਾਂ ਨੂੰ ਮਿਲ ਰਹੀਆਂ ਨੇ। ਜਦੋਂ ਅਸੀਂ ਸ਼ੁਰੂ ਤੋਂ ਲੈ ਕੇ ਇਸ ਸਿਧਾਂਤ ਦੇ ਹਾਮੀ ਆ ਕਿ ਦਲਿਤ ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਆ, ਉਹਨੂੰ ਦਲਿਤਾਂ ਵਾਲੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ, ਫਿਰ ਇੱਕ ਵਿਧਾਇਕੀ ਲਈ, ਇੱਕ ਐਮਐਲਏ ਦੀ ਸੀਟ ਲਈ ਅਸੀਂ ਉਸ ਸਿਧਾਂਤ ਦੀ ਉਲੰਘਣਾ ਕਿਉਂ ਕੀਤੀ ਆ? ਮੇਰਾ ਜਿਹੜਾ ਮਤਲਬ ਇਹ ਅੱਜ ਦਾ ਜਿਹੜਾ ਸਾਡਾ ਮੁੱਦਾ ਵਾ, ਅੱਜ ਦੀ ਸਾਡੀ ਜਿਹੜੀ ਚਰਚਾ, ਉਹ ਇਸ ਕੇਂਦਰ ਬਿੰਦੂ ਤੇ ਮਤਲਬ ਕੇਂਦਰਿਤ ਆ।
ਕਦੇ ਮਾਸਟਰ ਤਾਰਾ ਸਿੰਘ ਨੇ ਹਿੰਦੂ ਤਾਕਤਾਂ ਦੀ ਇਸ ਸੋਚ ਦਾ ਵਿਰੋਧ ਕੀਤਾ ਸੀ ਤੇ ਅੱਜ ਮੁਹੰਮਦ ਸਦੀਕ ਜੀ ਦੇ ਕੇਸ ਦੇ ਵਿੱਚ ਇੱਕ ਸਿੱਖ ਨੂੰ ਹੀ ਜ਼ਰੀਆ ਬਣਾ ਕੇ ਦੁਬਾਰਾ ਫੇਰ ਉਹੀ ਖੇਡ ਭਗਵਾਂ ਬ੍ਰਿਗੇਡ ਵੱਲੋਂ ਖੇਡੀ ਜਾ ਰਹੀ ਹੈ। ਤੁਸੀਂ ਇਸ ਨੂੰ ਕਿਸ ਨਜ਼ਰ ਦੇ ਨਾਲ ਦੇਖਦੇ ਹੋ?
ਬੀਬਾ, ਜਿਸ ਤਰ੍ਹਾਂ ਮੈਂ ਸ਼ੁਰੂ ਤੋਂ ਗੱਲ ਕੀਤੀ ਆ ਕਿ ਜਿਹੜਾ ਸਵਾਲ ਤੂੰ ਇੱਕ ਨਵਾਂ ਖੜ੍ਹਾ ਕੀਤਾ ਹੈ ਕਿ ਹਿੰਦੂਵਾਦੀ ਤਾਕਤਾਂ ਨੇ ਇਹ ਜਿਹੜਾ ਕੇਸ ਹੈ, ਮੈਂ ਇਹਨੂੰ ਇਸ ਨਜ਼ਰੀਏ ਨਾਲ ਦੇਖ ਰਿਹਾ ਸੀ ਕਿ ਅਕਾਲੀ ਦਲ ਨੇ ਸਿਰਫ ਇੱਕ ਐਮਐਲਏ ਦੀ ਸੀਟ ਦੇ ਲਈ ਇਹ ਕੁਝ ਕੀਤਾ, ਪਰੰਤੂ ਆਹ ਗੱਲ ਜਿਹੜੀ ਉਸ ਤੋਂ ਵੀ ਅੱਗੇ ਚਲੀ ਗਈ ਕਿ ਕੀ ਇਹਦੇ ਪਿੱਛੇ ਉਹ ਤਾਕਤਾਂ ਖੜ੍ਹੀਆਂ ਨੇ ਜਿਹੜੀਆਂ ਤਾਕਤਾਂ ਇਹ ਚਾਹੁੰਦੀਆਂ ਨੇ ਕਿ ਦੇਸ਼ ਦੀਆਂ ਜਿਹੜੀਆਂ ਘੱਟ ਗਿਣਤੀਆਂ ਨੇ ਉਹ ਇਕਜੁੱਟ ਨਾ ਹੋਣ, ਦੇਸ਼ ਦੀਆਂ ਘੱਟ ਗਿਣਤੀਆਂ 'ਚ ਇੱਕ ਦੂਜੇ ਪ੍ਰਤੀ ਨਫ਼ਰਤ ਵੀ ਬਣੀ ਰਵੇ, ਉਹ ਇੱਕ ਦੂਜੇ ਦੇ ਵਿਰੋਧ 'ਚ ਵੀ ਖੜ੍ਹੀਆਂ ਹੋ ਜਾਣ। ਸੋ ਇਹ ਜਿਹੜਾ ਮੁੱਦਾ ਜਿਹੜਾ ਇਹ ਬਹੁਤ ਵਧੀਆ ਸਵਾਲ ਦੇ ਨਾਲ ਇੱਕ ਹੋਰ ਮੁੱਦੇ ਵੱਲ, ਇੱਕ ਹੋਰ ਮਹੱਤਵਪੂਰਨ ਮੋੜ ਆ ਜਿਹੜਾ ਇਹ ਕੱਟਿਆ ਹੋਇਆ ਇਸ ਗੱਲ ਨੇ ਕਿ ਕੀ ਇਹ ਜਿਹੜਾ ਦਰਬਾਰਾ ਸਿੰਘ ਗੁਰੂ ਵੱਲੋਂ ਮੁਹੰਮਦ ਸਦੀਕ ਵਿਰੁੱਧ ਇਹ ਹਾਈ ਕੋਰਟ ਦੇ ਵਿੱਚ ਕੇਸ ਕੀਤਾ ਗਿਆ ਸੀ, ਰਿਟ ਪਾਈ ਗਈ ਸੀ, ਕੀ ਉਹਦੇ ਪਿੱਛੇ ਵੀ ਉਹ ਤਾਕਤਾਂ, ਹਿੰਦੂਵਾਦੀ ਤਾਕਤਾਂ ਜਿਹੜੀਆਂ ਦੇਸ਼ ਦੀਆਂ ਘੱਟ ਗਿਣਤੀਆਂ 'ਚ ਨਫ਼ਰਤ, ਫੁੱਟ ਤੇ ਇੱਕ ਦੂਜੇ ਦਾ ਵਿਰੋਧ ਪੈਦਾ ਕਰਨੇ ਚਾਹੁੰਦੀਆਂ, ਉਹ ਖੜ੍ਹੀਆਂ ਨੇ? ਕਿਉਂਕਿ ਮਾਮਲਾ ਉਹੀ ਆ ਜਾਂਦਾ ਕਿ ਸਿੱਖਾਂ ਨੇ ਇਸ ਗੱਲ ਦਾ, ਜਦੋਂ ਦੇਸ਼ ਆਜ਼ਾਦ ਹੋਇਆ ਤੇ ਦੇਸ਼ ਦੇ ਹਿੰਦੂਵਾਦੀ ਤਾਕਤਾਂ ਨੇ ਇਹ ਗੱਲ ਆਖੀ ਕਿ ਹਿੰਦੂ ਧਰਮ ਤੋਂ ਬਿਨਾਂ ਬਾਕੀ ਕਿਸੇ ਧਰਮ ਦੇ ਦਲਿਤ ਨੂੰ ਦਲਿਤਾਂ ਵਾਲੀਆਂ ਸਹੂਲਤਾਂ ਨਹੀਂ ਮਿਲਣਗੀਆਂ। ਸੋ ਸਿੱਖਾਂ ਨੇ ਉਸ ਗੱਲ ਦਾ ਡਟਵਾਂ ਵਿਰੋਧ ਕੀਤਾ। ਅੱਜ ਵੀ ਭਾਵੇਂ ਕਿ ਮੁਸਲਮਾਨ ਤੇ ਈਸਾਈ ਨੇ ਜਿਹੜੇ, ਉਹ ਵੀ ਇਸ ਗੱਲ ਦਾ ਡਟਵਾਂ ਵਿਰੋਧ ਕਰਦੇ ਨੇ ਤੇ ਉਹਨਾਂ ਨੇ ਉਸ ਵੇਲੇ ਵੀ 10 ਅਗਸਤ 1910 ਨੂੰ ਕਾਲਾ ਦਿਨ ਮਨਾਇਆ ਸੀ ਇਸ ਗੱਲ ਦੇ ਵਿਰੋਧ ਦੇ ਵਿੱਚ। ਸੋ ਇਹ ਜਿਹੜਾ ਵਿਰੋਧ ਆ ਕਿ ਦੂਜੇ ਧਰਮਾਂ ਦੇ ਦਲਿਤ ਵਰਗ ਨੂੰ ਹੜੱਪਣ ਲਈ ਹਿੰਦੂਵਾਦੀ ਤਾਕਤਾਂ ਨੇ ਉਹਨਾਂ ਤੋਂ ਇਹ ਜਿਹੜੀਆਂ ਸਹੂਲਤਾਂ ਉਹ ਖੋਹਣ ਦਾ ਐਲਾਨ ਕੀਤਾ। ਤੇ ਅੱਜ ਜਦੋਂ ਜਿਸ ਗੱਲ ਦੇ ਲਈ ਸਿੱਖ ਲੜੇ, ਜਿਹੜੇ ਗੱਲ ਲਈ ਸਿੱਖ ਲੜੇ ਤੇ ਉਹਨਾਂ ਨੇ ਸਿੱਖ ਧਰਮ ਦੇ ਦਲਿਤਾਂ ਨੂੰ ਉਹ ਅਧਿਕਾਰ ਲੈ ਕੇ ਦਿੱਤਾ, ਅੱਜ ਅਸੀਂ ਉਹ ਅਧਿਕਾਰ ਮੁਸਲਮਾਨ ਦਲਿਤਾਂ ਤੋਂ ਕਿਉਂ ਖੋਹ ਰਹੇ ਹਾਂ? ਸਵਾਲ ਸਾਡੇ ਸਾਹਮਣੇ ਇਹ ਖੜ੍ਹਾ ਵਾ ਕਿ ਅੱਜ ਉਸ ਅਧਿਕਾਰ ਨੂੰ ਅਸੀਂ ਦੂਜੀ ਘੱਟ ਗਿਣਤੀ ਤੋਂ ਕਿਉਂ ਖੋਹ ਰਹੇ ਹਾਂ? ਸੋ ਮੈਂ ਸਮਝਦਾ ਕਿ ਅਕਾਲੀ ਦਲ, ਕਿਉਂਕਿ ਇਹ ਸਿੱਖਾਂ ਦੀ ਪ੍ਰਤੀਨਿਧ ਜਮਾਤ ਅਖਵਾਉਂਦੀ ਆ ਆਪਣੇ ਆਪ ਨੂੰ, ਉਹਨਾਂ ਨੂੰ ਇਸ ਗੱਲ ਦੀ ਗੰਭੀਰਤਾ ਪਿੱਛੇ ਜ਼ਰੂਰ ਜਾਣਾ ਚਾਹੀਦਾ ਸੀ। ਕਿਹਾ ਭਾਵੇਂ ਜਿਹੜਾ ਦਰਬਾਰਾ ਸਿੰਘ ਗੁਰੂ ਹਾਰ ਗਿਆ ਸੀ ਤੇ ਕਿਹਾ ਉਹ ਉਸ ਵੇਲੇ ਵੀ ਇਹ ਕਿਹਾ ਜਾ ਸਕਦਾ ਸੀ ਕਿ ਮੁਹੰਮਦ ਸਦੀਕ ਆ ਜਿਹੜਾ, ਉਹ ਕਿਉਂਕਿ ਮੁਸਲਮਾਨ ਦਲਿਤ ਭਾਈਚਾਰੇ ਨਾਲ ਸੰਬੰਧਿਤ ਆ ਤੇ ਇਸ ਕਰਕੇ ਉਹ ਦਲਿਤ ਵਾਲੀਆਂ ਸਹੂਲਤਾਂ ਨਹੀਂ ਲੈ ਸਕਦਾ, ਅਸੀਂ ਇਹਦੀ ਜਿਹੜੀ ਚੋਣ ਆ ਉਹ ਰੱਦ ਵੀ ਕਰਵਾ ਸਕਦੇ ਹਾਂ। ਪਰੰਤੂ ਕਿਉਂਕਿ ਸਿੱਖਾਂ ਨੇ ਇਸ ਸਿਧਾਂਤ ਤੇ ਲੜਾਈ ਲੜੀ ਆ, ਸਰਬੱਤ ਦਾ ਭਲਾ ਅਸੀਂ ਮੰਗਣ ਵਾਲੀ ਕੌਮ ਆ, ਅਸੀਂ ਇਸ ਸਿਧਾਂਤ ਤੇ ਲੜਾਈ ਲੜੀ ਆ, ਇਹ ਸਾਡੇ ਸਿਧਾਂਤ 'ਚ ਸ਼ਾਮਲ ਆ, ਇਸ ਲਈ ਅਸੀਂ ਇਹ ਮੁਹੰਮਦ ਸਦੀਕ ਦੀ, ਚਾਹੇ ਉਹਨੇ ਗਲਤ ਗੱਲ ਕੀਤੀ ਆ, ਪਰੰਤੂ ਅਸੀਂ ਇਸ ਦਾ ਵਿਰੋਧ ਨਹੀਂ ਕਰਾਂਗੇ, ਇਹਨੂੰ ਰੱਦ ਨਹੀਂ ਕਰਵਾਵਾਂਗੇ। ਚਾਹੀਦਾ ਤਾਂ ਇਹ ਸੀ, ਪਰੰਤੂ ਕਿਉਂਕਿ ਅੱਜ ਹਰ ਪਾਸੇ ਜਿਹੜੀ ਸਵਾਰਥ ਭਾਰੂ ਆ, ਨਿੱਜਵਾਦ ਭਾਰੂ ਆ, ਤੇ ਜਿਹੜੀ ਦੂਸਰੀ ਗੱਲ ਤੁਸੀਂ ਕੀਤੀ ਆ ਕਿ ਕਿਤੇ ਨਾ ਕਿਤੇ ਉਹ ਤਾਕਤਾਂ ਵੀ ਭਾਰੂ ਨੇ ਜਿਹੜੀਆਂ ਇਹ ਚਾਹੁੰਦੀਆਂ ਨੇ ਕਿ ਇਹ ਦੇਸ਼ ਦੀਆਂ ਜਿਹੜੀਆਂ ਘੱਟ ਗਿਣਤੀਆਂ ਨੇ ਉਹ ਇਕਜੁੱਟ, ਇੱਕ ਮੁੱਠ ਨਾ ਹੋਣ।
ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਘੱਟ ਗਿਣਤੀ ਵਿੱਚ ਹੀ ਆਉਂਦੇ ਹਨ। ਤੁਹਾਨੂੰ ਨਹੀਂ ਲੱਗਦਾ ਕਿ ਅਕਾਲੀ ਦਲ ਨੂੰ ਇਸ ਤੇ ਕੋਈ ਬਣਦਾ ਸਟੈਂਡ ਲੈਣਾ ਚਾਹੀਦਾ ਸੀ?
ਮੈਂ ਤਾਂ ਇਸ ਗੱਲ ਦੀ ਵਕਾਲਤ ਕੀਤੀ ਆ ਕਿ ਅਕਾਲੀ ਦਲ ਨੇ ਜਿਸ ਸਿਧਾਂਤ ਲਈ, ਜਿਸ ਲੜਾਈ ਲਈ ਲੜਾਈ ਲੜੀ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਅੱਜ ਉਸੇ ਹੀ ਸਿਧਾਂਤ ਦੇ ਵਿਰੋਧ 'ਚ ਅਕਾਲੀ ਦਲ ਨੇ ਲੜਾਈ ਲੜੀ ਆ ਹਾਈ ਕੋਰਟ 'ਚ।
ਕਦੇ ਦੇਸ਼ ਦੇ ਹਿੰਦੂਵਾਦੀ ਤਾਕਤਾਂ ਨੇ, ਅਕਾਲੀ ਦਲ ਨੇ ਇਸ ਸਿਧਾਂਤ ਦੇ ਹੱਕ 'ਚ ਕਿ ਦੂਜੇ ਧਰਮਾਂ ਦੇ ਦਲਿਤਾਂ ਨੂੰ ਦਲਿਤਾਂ ਵਾਲੇ ਅਧਿਕਾਰ ਮਿਲਣੇ ਚਾਹੀਦੇ ਨੇ, ਅਕਾਲੀ ਦਲ ਨੇ ਲੜਾਈ ਲੜੀ, ਮਾਸਟਰ ਤਾਰਾ ਸਿੰਘ ਨੇ ਮਰਨ ਵਰਤ ਤੱਕ ਦੀ ਧਮਕੀ ਦਿੱਤੀ। ਪਰੰਤੂ ਅੱਜ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਕਿ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੀ ਪਾਰਟੀ ਨੇ ਹਾਈ ਕੋਰਟ ਦੇ ਵਿੱਚ ਉਸ ਸਿਧਾਂਤ ਦੇ ਉਲਟ ਲੜਾਈ ਲੜੀ ਕਿ ਜਿਹੜੇ ਮੁਸਲਮਾਨ ਦਲਿਤ ਨੇ, ਉਹਨਾਂ ਨੂੰ ਦਲਿਤਾਂ ਵਾਲੇ ਅਧਿਕਾਰ ਨਹੀਂ ਮਿਲਣੇ। ਸੋ ਅੱਜ ਜਦੋਂ ਅਸੀਂ ਇਹ ਵੇਖਦੇ ਹਾਂ ਕਿ ਦੇਸ਼ ਦੇ 12 ਸੂਬੇ ਨੇ, ਜਿਹੜੇ ਵੱਡੇ 12 ਸੂਬੇ ਨੇ, ਜਿਨ੍ਹਾਂ 'ਚ ਯੂਪੀ ਵੀ ਆ, ਬਿਹਾਰ ਵੀ ਆ, ਤਾਮਿਲਨਾਡੂ, ਕਰਨਾਟਕਾ ਵੀ ਆ, ਉਹਨਾਂ 12 ਸੂਬਿਆਂ ਦੀਆਂ ਜਿਹੜੀਆਂ ਵਿਧਾਨ ਸਭਾਵਾਂ ਨੇ, ਉਹ ਇਸ ਹੱਕ 'ਚ ਮਤੇ ਪਾਸ ਕਰ ਚੁੱਕੀਆਂ ਨੇ ਕਿ ਮੁਸਲਮਾਨ, ਈਸਾਈ ਜਿਹੜੇ ਨੇ, ਦਲਿਤ ਵਰਗ ਆ ਜਿਹੜਾ ਉਹਨਾਂ ਦਾ, ਉਹਨਾਂ ਨੂੰ ਦਲਿਤਾਂ ਵਾਲੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਸੋ ਪੰਜਾਬ ਨੂੰ ਵੀ ਉਹ 12 ਸੂਬੇ ਨੇ ਜਿਹੜੇ ਦੇਸ਼ ਦੀਆਂ ਘੱਟ ਗਿਣਤੀਆਂ ਦੇ ਹੱਕ 'ਚ ਖੜ੍ਹੇ ਨੇ, ਕਿਉਂਕਿ ਉਹਨਾਂ ਦੀਆਂ ਵਿਧਾਨ ਸਭਾਵਾਂ ਨੇ ਇਹੋ ਜਿਹੇ ਮਤੇ ਪਾਸ ਕੀਤੇ ਨੇ। ਸੋ ਅਕਾਲੀ ਦਲ ਨੂੰ ਵੀ ਉਹਨਾਂ 12 ਸੂਬਿਆਂ ਦੇ ਨਕਲ ਕਰਦਿਆਂ ਹੋਇਆਂ, ਉਹਨਾਂ ਤੋਂ ਸੇਧ ਲੈਂਦਿਆਂ ਹੋਇਆਂ ਤੇ ਆਪਣੇ ਪਿਛੋਕੜ ਤੋਂ ਸੇਧ ਲੈਂਦਿਆਂ ਹੋਇਆਂ ਕਿ ਅਕਾਲੀ ਦਲ ਨੇ ਹਮੇਸ਼ਾ ਘੱਟ ਗਿਣਤੀਆਂ ਦੇ ਹੱਕ 'ਚ ਆਵਾਜ਼ ਉਠਾਈ ਆ, ਜ਼ੋਰ ਜ਼ਬਰ ਦੇ ਵਿਰੁੱਧ ਆਵਾਜ਼ ਉਠਾਈ ਆ। ਸੋ ਅਕਾਲੀ ਦਲ ਨੂੰ ਵੀ ਉਸ ਸਟੈਂਡ ਦਾ ਸਾਥ ਦੇਣਾ ਚਾਹੀਦਾ ਸੀ। ਪਰੰਤੂ ਅੱਜ ਕਿਉਂਕਿ ਸਮਾਂ ਬਦਲ ਚੁੱਕਾ ਵਾ, ਅਕਾਲੀ ਦਲ ਜਿਹੜਾ ਸਿੱਖਾਂ ਦੀ ਪ੍ਰਤੀਨਿਧ ਜਮਾਤ ਸੀ, ਅੱਜ ਉਹ ਸਿੱਖਾਂ ਦੀ ਦੁਸ਼ਮਣ ਜਮਾਤ ਬਣ ਚੁੱਕਾ। ਅਕਾਲੀ ਦਲ ਜਿਹੜਾ ਕੱਲ੍ਹ ਘੱਟ ਗਿਣਤੀਆਂ ਦਾ ਰਾਖਾ ਸੀ, ਅੱਜ ਉਹ ਘੱਟ ਗਿਣਤੀਆਂ ਦਾ, ਜਿਸ ਤਰ੍ਹਾਂ ਆਹ ਸਾਡੇ ਸਾਹਮਣੇ ਪ੍ਰਸ਼ਨ ਖੜ੍ਹਾ ਹੋਇਆ ਵਾ, ਉਹ ਅੱਜ ਘੱਟ ਗਿਣਤੀਆਂ ਦਾ ਵੀ ਦੋਖੀ ਬਣ ਚੁੱਕਾ।
ਆਪਣੇ ਸਵਾਰਥ ਦੇ ਲਈ ਕੌਮੀ ਹਿੱਤਾਂ ਦੀ ਬਲੀ ਦੇ ਦੇਣਾ, ਤੁਸੀਂ ਇਸ ਨੂੰ ਘਟੀਆ ਰਾਜਨੀਤੀ ਨਹੀਂ ਸਮਝਦੇ?
ਇਹ ਮੈਂ ਸਮਝਦਾ ਕਿ ਆਪਾਂ ਇਹ ਗੱਲ ਆ ਜਿਹੜੀ ਇਹ ਹਾਲੀਆ ਐਲਾਨ ਚੁੱਕੇ ਹਾਂ ਕਿ ਇੱਕ ਸਿਧਾਂਤ ਹੈ, ਸਿਧਾਂਤ ਨੂੰ ਛੱਡ ਕੇ ਅਸੀਂ ਆਪਣੇ ਨਿੱਜੀ ਸਵਾਰਥ ਲਈ, ਆਪਣੀ ਕਿਸੇ ਛੋਟੀ ਮੋਟੀ ਲਾਲਸਾ ਲਈ ਉਸ ਸਿਧਾਂਤ ਦਾ ਘਾਣ ਕਰ ਦਿੰਦੇ ਹਾਂ ਤੇ ਇਸ ਤੋਂ ਵੱਡੀ ਕਿਰਤਘਣਤਾ ਜਾਂ ਇਸ ਤੋਂ ਵੱਡੀ ਮਾੜੀ ਗੱਲ ਮੈਂ ਸਮਝਦਾ ਕਿ ਹੋਰ ਕੋਈ ਹੋ ਨਹੀਂ ਸਕਦੀ। ਸੋ ਅਕਾਲੀ ਦਲ ਕਿਉਂਕਿ ਸਿਧਾਂਤਾਂ ਤੇ ਸਿਧਾਂਤਾਂ ਕਾਰਨ ਕੁਰਬਾਨੀ ਚੋਂ, ਤਿਆਗ ਚੋਂ, ਇਸ ਜਜ਼ਬੇ ਚੋਂ ਪੈਦਾ ਹੋਈ ਹੋਈ ਜਮਾਤ ਆ ਕਿ ਦੇਸ਼ ਦੇ ਵਿੱਚ ਜ਼ੋਰ ਜ਼ਬਰ ਦਾ ਖਾਤਮਾ ਕਰਨਾ ਵਾ ਤੇ ਜਿਹੜੇ ਮਜ਼ਲੂਮ ਨੇ ਉਹਨਾਂ ਦੀ ਰਾਖੀ ਕਰਨੀ ਆ। ਸੋ ਅਕਾਲੀ ਦਲ ਸਿੱਖਾਂ ਦੀ ਪ੍ਰਤੀਨਿਧ ਜਮਾਤ ਆ ਤੇ ਸਿੱਖੀ ਸਿਧਾਂਤ ਸਰਬੱਤ ਦਾ ਭਲਾ ਮੰਗਦੇ ਨੇ। ਅਸੀਂ ਹਰ ਧਰਮ ਦੀ, ਜਿਹੜਾ ਵੀ ਧਰਮ ਦਾ, ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂਆਂ ਦੇ ਜਨੇਊ ਦੀ ਰਾਖੀ ਲਈ ਆਪਣੀ ਕੁਰਬਾਨੀ ਦੇ ਕੇ ਇੱਕ ਵੱਡੀ ਉਦਾਹਰਨ ਸਾਡੇ ਸਾਹਮਣੇ ਰੱਖੀ ਸੀ। ਸੋ ਅੱਜ ਲੋੜ ਆ ਕਿ ਅਸੀਂ ਆਪਣੇ ਉਹਨਾਂ ਮਹਾਨ ਸਿਧਾਂਤਾਂ ਨੂੰ, ਉਹਨਾਂ ਆਪਣੇ ਮਹਾਨ ਵਿਰਸੇ ਨੂੰ, ਇਹ ਤਾਂ ਬਹੁਤ ਛੋਟੀ ਜਿਹੀ ਗੱਲ ਸੀ ਕਿ ਇੱਕ ਵਿਧਾਇਕ ਦੀ ਕੁਰਸੀ, ਇੱਕ ਐਮਐਲਏ ਦੀ ਸੀਟ, ਸੋ ਉਹਦੀ ਬਜਾਏ ਜੇ ਅਕਾਲੀ ਦਲ ਸਿਧਾਂਤਾਂ ਦੀ ਗੱਲ ਕਰਦਾ, ਸਿਧਾਂਤਾਂ ਦੀ ਰਾਖੀ ਦੀ ਗੱਲ ਕਰਦਾ, ਤੇ ਉਹਦੇ ਨਾਲ ਉਹਦੀ ਜਿਹੜੀ ਆਨ ਸ਼ਾਨ, ਜਿਹੜੀ ਉਹਦੀ ਮਾਣ ਮਰਿਆਦਾ ਵਾ ਜਿਹੜੀ, ਉਹ ਹੋਰ ਬਹੁਤ ਉੱਚੀ ਹੁੰਦੀ। ਸੋ ਇਹ ਤਾਂ ਕਾਨੂੰਨੀ ਲੜਾਈ ਆ।
ਅੱਜ ਇਸ ਪਾਸੇ ਆ, ਕੱਲ੍ਹ ਨੂੰ ਉਸ ਪਾਸੇ ਹੋਣੀ ਆ। 3 ਸਾਲ ਵੈਸੇ ਲੰਘ ਗਏ ਨੇ। ਜੇ ਅੱਗੇ ਸੁਪਰੀਮ ਕੋਰਟ 'ਚ ਉਹਨੇ ਰਿਟ ਦਾਖਲ ਕਰਤੀ ਮੁਹੰਮਦ ਸਦੀਕ ਨੇ, 2 ਸਾਲ ਰਹਿੰਦੇ ਨੇ, ਉਹ ਫੇਰ ਲੰਘ ਜਾਣੇ ਨੇ। ਪਰੰਤੂ ਇਤਿਹਾਸ ਨੇ ਕਿਤੇ ਨਾ ਕਿਤੇ ਜਾ ਕੇ ਲੇਖਾ ਜੋਖਾ ਜ਼ਰੂਰ ਕਰਨਾ ਵਾ ਕਿ ਉਹ ਅਕਾਲੀ ਦਲ ਜਿਹੜਾ ਘੱਟ ਗਿਣਤੀਆਂ ਦੇ ਰਾਖੇ ਵਜੋਂ ਹੋਂਦ ਵਿੱਚ ਆਇਆ ਸੀ, ਜਿਹਨੇ ਹਮੇਸ਼ਾ ਘੱਟ ਗਿਣਤੀਆਂ ਦੇ ਹੱਕਾਂ ਦੀ ਰਾਖੀ ਕੀਤੀ ਸੀ, ਉਹ ਸਿਰਫ ਇੱਕ ਐਮਐਲਏ ਦੀ ਸੀਟ ਲਈ ਉਹਨਾਂ ਘੱਟ ਗਿਣਤੀਆਂ ਦੇ ਵਿਰੋਧ 'ਚ ਜਾ ਖੜ੍ਹਾ ਹੋਇਆ ਸੀ।
ਸਰਬੱਤ ਦਾ ਭਲਾ ਮੰਗਣ ਵਾਲੀ ਸਿੱਖ ਕੌਮ ਤੇ ਸਿੱਖ ਕੌਮ ਚੋਂ ਪ੍ਰਗਟਿਆ ਅਕਾਲੀ ਦਲ। ਅਕਾਲੀ ਦਲ ਸਿੱਖੀ ਸਿਧਾਂਤਾਂ ਦੀ ਪਹਿਰੇਦਾਰੀ ਲਈ ਪੈਦਾ ਹੋਇਆ ਸੀ। ਅਸੀਂ ਅਕਾਲੀ ਦਲ ਨੂੰ ਅਪੀਲ ਕਰਦੇ ਹਾਂ ਕਿ ਉਹ ਸਿੱਖੀ ਸਿਧਾਂਤਾਂ ਦਾ ਕਤਲ ਨਾ ਕਰੇ ਅਤੇ ਸਿੱਖੀ ਸਿਧਾਂਤਾਂ ਦੇ ਉੱਪਰ ਪਹਿਰੇਦਾਰੀ ਕਰਕੇ ਆਪਣਾ ਬਣਦਾ ਫਰਜ਼ ਨਿਭਾਵੇ, ਤਾਂ ਜੋ ਸਿੱਖ ਕੌਮ ਦੀ ਆਨ ਬਾਨ ਸ਼ਾਨ ਇਸੇ ਤਰ੍ਹਾਂ ਬਣੀ ਰਹੇ। ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਤੁਹਾਡੀ ਸੇਵਾ 'ਚ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।